ਗ੍ਰੇਨੇਡ ਹਮਲੇ ਤੇ 26 ਗਵਾਹਾਂ ਨੂੰ ਜਾਨ ਦਾ ਖਤਰਾ ਹੈ। ਕੌਮੀ ਸੁਰੱਖਿਆ ਏਜੰਸੀ ਨੂੰ ਖਤਰੇ ਸੰਬੰਧੀ ਇਨਪੁਟ ਮਿਲਿਆ ਹੈ। ਚੰਡੀਗੜ੍ਹ ਅਦਾਲਤ ਨੇ ਗਵਾਹਾਂ ਨੂੰ ਸੁਰੱਖਿਆ ਦੇਣ ਦੀ ਮਨਜ਼ੂਰੀ ਦਿੱਤੀ ਹੈ। ਇਸ ਤੋਂ ਇਲਾਵਾ 26 ਗਵਾਹਾਂ ਦੇ ਨਾਮ ਗੁਪਤ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਤਾਂ ਚੰਡੀਗੜ੍ਹ ਦੇ ਸੈਕਟਰ 10 ਦੀ ਕੋਠੀ ਨੰਬਰ 575 ਦੇ ਬਾਹਰ ਗ੍ਰੇਨੇਡ ਹਮਲਾ ਹੋਇਆ ਸੀ। ਤਾਂ ਦੱਸ ਦਈਏ ਕਿ ਚੰਡੀਗੜ੍ਹ ਗ੍ਰੇਨੇਡ ਹਮਲੇ ਦੇ ਮਾਮਲੇ ਦੇ 26 ਗਵਾਹਾਂ ਨੂੰ ਜਾਨ ਦਾ ਖਤਰਾ ਹੈ। ਐਨਆਈਏ ਨੂੰ ਖਤਰੇ ਸੰਬੰਧੀ ਇਨਪੁਟ ਮਿਲਿਆ ਹੈ। ਚੰਡੀਗੜ੍ਹ ਅਦਾਲਤ ਨੇ ਗਵਾਹਾਂ ਨੂੰ ਸੁਰੱਖਿਆ ਦੇਣ ਦੀ ਮਨਜ਼ੂਰੀ ਦੇ ਦਿੱਤੀ ਹੈ। ਇਸ ਤੋਂ ਇਲਾਵਾ 26 ਗਵਾਹਾਂ ਦੇ ਨਾਮ ਗੁਪਤ ਰੱਖਣ ਦੇ ਵੀ ਆਦੇਸ਼ ਜਾਰੀ ਕੀਤੇ ਗਏ ਨੇ। ਤਾਂ ਚੰਡੀਗੜ੍ਹ ਦੇ ਸੈਕਟਰ 10 ਦੀ ਕੋਠੀ ਨੰਬਰ 575 ਦੇ ਬਾਹਰ ਗ੍ਰੇਨੇਡ ਹਮਲਾ ਹੋਇਆ ਸੀ ਤੇ ਹੁਣ ਇਸ ਹਮਲੇ ਦੇ ਗਵਾਹਾਂ ਨੂੰ ਜਾਨ ਤੋਂ ਮਾਰਨ ਦੀ ਜੋ ਖਤਰਾ ਹੈ ਤੇ ਇਸ ਦਾ ਐਨਆਈਏ ਨੂੰ ਇਨਪੁਟ ਮਿਲਿਆ ਹੈ। ਚੰਡੀਗੜ੍ਹ ਅਦਾਲਤ ਨੇ ਗਵਾਹਾਂ ਨੂੰ ਸੁਰੱਖਿਆ ਦੇਣ ਦੀ ਮਨਜ਼ੂਰੀ ਦਿੱਤੀ ਹੈ। ਤਾਂ ਕੌਮੀ ਸੁਰੱਖਿਆ ਏਜੰਸੀ ਨੂੰ ਖਤਰੇ ਸੰਬੰਧੀ ਇਨਪੁਟ ਮਿਲਿਆ। ਤਾਂ ਦੱਸ ਦਈਏ ਕਿ ਚੰਡੀਗੜ੍ਹ ਗ੍ਰੇਨੇਡ ਹਮਲੇ ਦੇ 26 ਗਵਾਹਾਂ ਨੂੰ ਜਾਨ ਦਾ ਖਤਰਾ ਹੈ। ਐਨਆਈਏ ਨੂੰ ਖਤਰੇ ਸੰਬੰਧੀ ਇਨਪੁਟ ਮਿਲਿਆ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਅਦਾਲਤ ਨੇ ਗਵਾਹਾਂ ਨੂੰ ਸੁਰੱਖਿਆ ਦੇਣ ਦੀ ਮਨਜ਼ੂਰੀ ਦਿੱਤੀ ਹੈ। ਇਸ ਤੋਂ ਇਲਾਵਾ 26 ਗਵਾਹਾਂ ਦੇ ਨਾਮ ਵੀ ਗੁਪਤ ਰੱਖਣ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ 10 ਦੀ ਇੱਕ ਕੋਠੀ ਦੇ ਵਿੱਚ ਗ੍ਰੇਨੇਡ ਹਮਲਾ ਹੋਇਆ ਸੀ ਤਾਂ 26 ਗਵਾਹਾਂ ਨੂੰ ਜਾਨ ਦਾ ਖਤਰਾ ਹੈ। ਤਾਂ ਐਨਆਈਏ ਨੂੰ ਖਤਰੇ ਸੰਬੰਧੀ ਇਨਪੁਟ ਮਿਲਿਆ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਅਦਾਲਤ ਨੇ ਗਵਾਹਾਂ ਨੂੰ ਸੁਰੱਖਿਆ ਦੇਣ ਦੀ ਮਨਜ਼ੂਰੀ ਦੇ ਦਿੱਤੀ ਹੈ। ਤਾਂ ਬੱਬਰ ਖਾਲਸਾ ਦੇ ਅੱਤਵਾਦੀ ਨੇ ਇਹ ਹਮਲਾ ਕੀਤਾ ਸੀ। ਹਰਵਿੰਦਰ ਸਿੰਘ ਸੰਧੂ, ਹੈਪੀ ਪਸ਼ੀਆ ਨੇ ਇਸ ਦੀ ਸਾਜ਼ਿਸ਼ ਰਚੀ ਸੀ। ਪੰਜਾਬ ਅਤੇ ਚੰਡੀਗੜ੍ਹ 'ਚ ਬੰਬ ਧਮਾਕਿਆਂ ਦੇ ਵਿੱਚ ਸ਼ਾਮਲ ਨੇ। ਤਾਂ ਸੈਕਟਰ 10 ਦੀ ਕੋਠੀ ਨੰਬਰ 575 ਦੇ ਬਾਹਰ ਗ੍ਰੇਨੇਡ ਹਮਲਾ ਹੋਇਆ ਸੀ। 26 ਗਵਾਹਾਂ ਨੂੰ ਜਾਨ ਤੋਂ ਮਾਰਨ ਦੀ ਖਤਰਾ ਜਤਾਇਆ ਗਿਆ ਹੈ, ਇਸ ਦਾ ਇਨਪੁਟ ਮਿਲਿਆ ਗਿਆ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਕਮਲਦੀਪ ਜੁੜ ਚੁੱਕੇ ਨੇ। ਤਾਂ ਜੀ ਕਮਲ, ਤਾਂ ਐਨਆਈਏ ਦੇ ਵੱਲੋਂ ਜੋ ਸੈਕਟਰ 10 ਦੀ ਕੋਠੀ ਦੇ ਉੱਤੇ ਗ੍ਰੇਨੇਡ ਹਮਲਾ ਹੋਇਆ ਸੀ, ਉਸ ਦੇ ਗਵਾਹਾਂ ਨੂੰ ਜਾਨ ਤੋਂ ਮਾਰਨ ਦਾ ਜੋ ਇਨਪੁਟ ਮਿਲਿਆ ਹੈ, ਇਸ ਮਾਮਲੇ ਦੇ ਵਿੱਚ ਹੋਰ ਕੀ ਤਾਜ਼ਾ ਅਪਡੇਟ ਹੈ?
ਬਿਲਕੁਲ ਜੋਤੀ, ਦੇਖੋ ਖਾਸ ਤੌਰ ਤੇ ਅੱਜ ਤੋਂ 1 ਸਾਲ ਪਹਿਲਾਂ 11 ਸਤੰਬਰ 2024 ਨੂੰ ਚੰਡੀਗੜ੍ਹ ਦੇ ਸੈਕਟਰ 10 ਦੇ ਵਿੱਚ ਇੱਕ ਗ੍ਰਨੇਡ ਅਟੈਕ ਹੁੰਦਾ। ਦੋ ਵਿਅਕਤੀ ਜਿਹੜੇ ਅੰਮ੍ਰਿਤਸਰ ਤੋਂ ਇੱਕ ਬੱਸ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਉਹਨਾਂ ਵੱਲੋਂ ਸੈਕਟਰ 43 ਤੋਂ ਆਟੋ ਲੈ ਕੇ ਸੈਕਟਰ 10 ਜਾਇਆ ਜਾਂਦਾ ਅਤੇ ਚੱਲਦੇ ਆਟੋ ਦੇ ਦਰਮਿਆਨ ਉਹਨਾਂ ਵੱਲੋਂ ਇੱਕ ਗ੍ਰਨੇਡ ਹੈ ਜਿਹੜਾ ਉਹ ਚੰਡੀਗੜ੍ਹ ਦੇ ਸੈਕਟਰ 10 ਦੇ ਵਿੱਚ ਇੱਕ ਕੋਠੀ ਦੇ ਉੱਪਰ ਸਿੱਟ ਦਿੱਤਾ ਜਾਂਦਾ। ਹਾਲਾਂਕਿ ਉਸ ਗ੍ਰਨੇਡ ਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀਗਾ, ਪਰ ਉਸ ਗ੍ਰਨੇਡ ਅਟੈਕ ਦੀਆਂ ਜਿਹੜੀਆਂ ਤਾਰਾਂ ਸੀਗੀਆਂ ਉਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਅੱਤਵਾਦੀ ਸੰਗਠਨ ਸੀਗੇ, ਹਰਿੰਦਰ ਸਿੰਘ ਰਿੰਦਾ, ਚਾਹੇ ਕਿਸੇ ਦੇ ਵਿਦੇਸ਼ਾਂ ਦੇ ਵਿੱਚ ਬੈਠਾ ਹੈਪੀ ਪਸ਼ੀਆ ਗੈਂਗਸਟਰ ਆ, ਉਸ ਦੇ ਨਾਲ ਜਿਹੜੀਆਂ ਉਸ ਦੀਆਂ ਤਾਰਾਂ ਜਿਹੜੀਆਂ ਜੁੜਦੀਆਂ ਹੋਈਆਂ ਨਜ਼ਰ ਆਉਣ ਲੱਗ ਪਈਆਂ ਸੀ। ਜਿਸ ਤੋਂ ਬਾਅਦ ਕਿਸੇ ਦੇ ਇਸ ਪੂਰੇ ਮਾਮਲੇ ਦੇ ਵਿੱਚ ਵੱਖ-ਵੱਖ ਜਿਹੜੀਆਂ ਜਾਂਚ ਏਜੰਸੀਆਂ ਸੀਗੀਆਂ ਉਹਨਾਂ ਨੇ ਸ਼ਮੂਲੀਅਤ ਕੀਤੀ ਸੀ, ਕਿਉਂਕਿ ਹਰੇਕ ਐਂਗਲ ਤੋਂ ਇਸ ਦੀ ਜਾਂਚ ਕੀਤੀ ਜਾ ਰਹੀ ਸੀਗੀ। ਕਿਉਂਕਿ ਜੇਕਰ ਇਸ ਪੂਰੇ ਮਾਮਲੇ ਨੂੰ ਡੂੰਘਾਈ ਦੇ ਨਾਲ ਦੇਖਿਆ ਜਾਵੇ, ਕਿਉਂਕਿ ਸੈਕਟਰ 10 ਦੇ ਵਿੱਚ ਇਹ ਗ੍ਰਨੇਡ ਅਟੈਕ ਹੁੰਦਾ ਹੈ, ਸੈਕਟਰ 9 ਦੇ ਵਿੱਚ ਜਿਹੜੇ ਕਹਿ ਸਕਦੇ ਆ ਬੜੇ ਹੀ ਸਿਕਿਉਰਿਟੀ ਵਾਲੇ ਜਿਹੜੇ ਹਾਈ ਸਿਕਿਉਰਿਟੀ ਵਾਲੇ ਦਫ਼ਤਰ ਨੇ ਉਹ ਮੌਜੂਦ ਰਹਿ ਜਾਂਦੇ ਆ ਅਤੇ ਅਟੈਕ ਕਰਨ ਵਾਲੇ ਵਿਅਕਤੀ ਬਿਲਕੁਲ 9 ਸੈਕਟਰ ਤੋਂ ਜਿਹੜਾ ਟਰਨ ਲੈ ਕੇ ਸੈਕਟਰ 10 ਦੇ ਵਿੱਚ ਐਂਟਰ ਹੁੰਦੇ ਨੇ ਅਤੇ ਸ਼ਰੇਆਮ ਜਿਹੜੇ ਕਿ ਉਹ ਕਹਿ ਸਕਦੇ ਚੰਡੀਗੜ੍ਹ ਦੇ ਵਿੱਚ ਬੱਸ ਦੇ ਵਿੱਚ ਗ੍ਰਨੇਡ ਲੈ ਕੇ ਆਉਂਦੇ ਨੇ, ਆਟੋ ਦੇ ਵਿੱਚੋਂ ਉਹ ਜਿਹੜੇ ਕਿ ਚਲੇ ਜਾਂਦੇ ਨੇ ਅਤੇ ਅੱਗੇ ਜਾ ਕੇ ਅਟੈਕ ਕਰ ਦਿੰਦੇ ਨੇ। ਹਾਲਾਂਕਿ ਜੇ ਜਿਹੜਾ ਉਹਨਾਂ ਦਾ ਟਾਰਗੇਟ ਸੀਗਾ, ਅਟੈਕ ਕਰਨ ਦਾ ਟਾਰਗੇਟ ਸੀਗਾ ਕਿ ਉਸ ਘਰ ਦੇ ਵਿੱਚ ਇੱਕ ਜਿਹੜੇ ਪੁਲਿਸ ਅਧਿਕਾਰੀ, ਸਾਬਕਾ ਪੁਲਿਸ ਅਧਿਕਾਰੀ ਪਹਿਲਾਂ ਰਹਿੰਦੇ ਸੀਗੇ, ਉਹਨਾਂ ਤੇ ਅਟੈਕ ਕਰਨਾ ਸੀਗਾ, ਪਰ ਉਹਨਾਂ ਦੀ ਇਨਫੋਰਮੇਸ਼ਨ ਗਲਤ ਸੀ। ਪਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵੱਖਰਾ ਜਿਹੜਾ ਮੋੜ ਆਇਆ, ਕਿਉਂਕਿ ਉਸ ਪੂਰੇ ਮਾਮਲੇ ਦੇ ਵਿੱਚ ਤਕਰੀਬਨ 2 ਦਰਜਨ ਤੋਂ ਵੱਧ 26 ਕੁ ਗਵਾਹ ਜਿਹੜੇ ਕਹਿ ਸਕਦੇ ਪੂਰੇ ਮਾਮਲੇ ਦੇ ਵਿੱਚ ਸੀਗੇ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਗਈ ਸੀਗੀ, ਜਿਹੜੇ ਚਸ਼ਮਦੀਦ ਸੀਗੇ, ਚਾਹੇ ਕਹਿ ਸਕਦੇ ਕੋਈ ਬੱਸ ਦੇ ਵਿੱਚੋਂ ਕਿਸ ਤਰੀਕੇ ਉਹ ਆਏ ਵਿਅਕਤੀ ਆਏ, 43 ਦੇ ਵਿੱਚੋਂ ਕਿਸ ਤਰੀਕੇ ਵਿਅਕਤੀ ਗਏ, ਅੱਗੇ ਜਦੋਂ ਅਟੈਕ ਕੀਤਾ ਜਾਂ ਜਦੋਂ ਵੀ ਜਿੱਥੋਂ ਜਿੱਥੋਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀਆਂ, ਰੋਹਨ ਅਤੇ ਵਿਸ਼ਾਲ ਮਸੀਹ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ, ਉਹਦੇ ਵਿੱਚ ਟੋਟਲ 26 ਜਿਹੜੇ ਗਵਾਹ ਸੀਗੇ ਅਤੇ 26 ਗਵਾਹਾਂ ਨੂੰ ਲੈ ਕੇ NIA ਤੱਕ ਜਿਹੜੇ ਕਿ ਇੱਕ ਇਨਪੁਟ ਪੁੱਜਿਆ ਕਿ ਉਹਨਾਂ 26 ਗਵਾਹਾਂ ਦੀ ਜਿਹੜੀ ਜਾਨ ਹੈ ਉਹ ਖਤਰੇ ਦੇ ਵਿੱਚ ਹੈ, ਕਿਉਂਕਿ ਉਹਨਾਂ ਦੇ ਕੋਈ ਅਟੈਕ ਹੋ ਸਕਦਾ ਜਾਂ ਉਹਨਾਂ ਨੂੰ ਜਿਹੜੀ ਡਰੋਨ ਧਮਕਾਉਣ ਦੀ ਕੋਸ਼ਿਸ਼ ਹੋ ਸਕਦੀ ਹੈ। ਤਾਂ ਉਸੇ ਤਰਜ਼ ਦੇ ਉੱਪਰ ਜਿਹੜਾ ਕਿ ਕਹਿ ਸਕਦੇ NIA ਵੱਲੋਂ ਜਿਹੜਾ ਕੋਰਟ ਦਾ ਰੁਖ ਅਖਤਿਆਰ ਕੀਤਾ ਗਿਆ ਕਿ ਉਹਨਾਂ 26 ਗਵਾਹਾਂ ਦੇ ਜਿਹੜੇ ਨਾਮ ਨੇ ਉਹ ਗੁਪਤ ਰੱਖੇ ਜਾਣ ਅਤੇ ਉਹਨਾਂ ਦੀ ਸੁਰੱਖਿਆ ਜਿਹੜੀ ਕਿ ਯਕੀਨੀ ਬਣਾਉਣ ਦੀ ਜਿਹੜੀ ਮਨਜ਼ੂਰੀ ਹੈ ਦਿੱਤੀ ਜਾਵੇ। ਤਾਂ ਜਿਸ ਤੋਂ ਬਾਅਦ ਕੋਰਟ ਵੱਲੋਂ ਜਿਹੜੀ ਕਿ ਮਨਜ਼ੂਰੀ ਦੇ ਦਿੱਤੀ ਗਈ ਹੈ ਕਿ ਉਹਨਾਂ ਗਵਾਹਾਂ ਦੇ ਜਿਹੜੇ ਨਾਮ ਨੇ ਉਹ ਨਾ ਜਨਤਕ ਕੀਤੇ ਜਾਣ, ਨਾਮ ਨੇ ਜਿਹੜੇ ਗੁਪਤ ਰੱਖੇ ਜਾਣ ਅਤੇ ਉਹਨਾਂ ਦੀ ਸੁਰੱਖਿਆ ਜਿਹੜੀ ਕਿ ਉਹ ਯਕੀਨੀ ਬਣਾਈ ਜਾਵੇ, ਕਿਉਂਕਿ ਇਸ ਪੂਰੇ ਮਾਮਲੇ ਦੇ ਵਿੱਚ ਜੋ ਵੱਖ-ਵੱਖ ਜਾਂਚ ਏਜੰਸੀਆਂ ਜਿਹੜੀਆਂ ਜਾਂਚ ਕਰ ਰਹੀਆਂ ਨੇ ਤਾਂ ਉਹ ਬਰੀਕੀ ਦੇ ਨਾਲ ਪੂਰੀਆਂ ਜਿਹੜੀਆਂ ਤਾਰਾਂ ਖੰਗਾਲ ਰਹੀਆਂ ਨੇ, ਕਿਉਂਕਿ ਹੈਪੀ ਪਸ਼ੀਆ ਅਤੇ ਹਰਿੰਦਰ ਰਿੰਦਾ ਵੱਲੋਂ ਬਹੁਤ ਸਾਰੇ ਜਿਹੜੇ ਮਾਮਲੇ ਨੇ ਅਜਿਹੇ ਕਹਿ ਸਕਦੇ ਪੰਜਾਬ ਦੇ ਵਿੱਚ ਜਾਂ ਗੁਆਂਢੀ ਸੂਬਿਆਂ ਦੇ ਵਿੱਚ ਵਾਰਦਾਤ ਜਿਹੜੀ ਅੰਜਾਮ ਦੇਣ ਵਾਸਤੇ ਉਹਨਾਂ ਵੱਲੋਂ ਕੀਤੇ ਗਏ ਨੇ ਅਤੇ ਉਹਨਾਂ ਦੀ ਤਰਕ ਦੇ ਉੱਪਰ ਜਿਹੜੇ ਕਹਿ ਸਕਦੇ ਆ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਜਿਹੜੇ ਜਿਨ੍ਹਾਂ ਦਾ ਮਾਈਂਡ ਵਾਸ਼ ਕਰਕੇ ਉਹਨਾਂ ਨੂੰ ਇਸ ਪਾਸੇ ਡਿਵਰਟ ਕਰ ਦਿੱਤਾ ਜਾਂਦਾ। ਉਹਨਾਂ ਦੇ ਵਿੱਚੋਂ ਚਾਹੇ ਵਿਸ਼ਾਲ ਅਤੇ ਰੋਹਨ ਸੀਗਾ, ਉਸ ਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਅਟੈਕ ਹੈ ਜਿਹੜਾ ਤੁਸੀਂ ਕਰਕੇ ਆਉਣਾ ਅਤੇ ਉਸ ਲਾਲਚ ਦੇ ਵਿੱਚ ਆ ਕੇ ਉਹਨਾਂ ਨੇ ਗ੍ਰਨੇਡ ਅਟੈਕ ਕੀਤਾ। ਹਾਲਾਂਕਿ ਉਹਨਾਂ ਦਾ ਬੈਕਗ੍ਰਾਉਂਡ ਕੀ ਸੀਗਾ ਉਸ ਨੂੰ ਲੈ ਕੇ ਜਾਂਚ ਪੜਤਾਲ ਜਿਹੜੀ ਕਿ ਲਗਾਤਾਰ ਚੱਲ ਰਹੀ ਹੈ, ਪਰ ਜ਼ਿਆਦਾਤਰ ਜਿਹੜੇ ਕੀ ਕਹਿ ਸਕਦੇ ਜੋ ਬੇਰੁਜ਼ਗਾਰ ਨੇ ਨੌਜਵਾਨ, ਉਹਨਾਂ ਨੂੰ ਇਹ ਜਿਹੜਾ ਗੈਂਗ ਆ ਉਹ ਟਾਰਗੇਟ ਕਰਦਾ। ਪਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਦੋਂ NIA ਵੱਖ-ਵੱਖ ਜਿਹੜੇ ਗੈਂਗਸਟਰਾਂ ਦੇ ਜਾਂ ਕਹਿ ਸਕਦੇ ਜਿੱਥੋਂ ਜਿੱਥੋਂ ਤੱਕ ਇਹ ਤਾਰਾਂ ਜੁੜੀਆਂ ਉਸ ਦੀ ਬਰੀਕੀ ਦੇ ਨਾਲ ਜਿਹੜੀ ਜਾਂਚ ਕਰ ਰਹੀ ਆ, ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਕਈ ਨਾਮ ਨੇ ਜਿਹੜੇ ਜਿਨ੍ਹਾਂ ਨੂੰ ਕਹਿ ਸਕਦੇ ਅਰੈਸਟ ਵੀ ਕੀਤਾ ਗਿਆ, ਉਹ ਸਾਰੇ ਕਹਿ ਸਕਦੇ ਵਿਅਕਤੀ ਜਿਹੜੇ ਕਹਿ ਸਕਦੇ ਇਸ ਪੂਰੇ ਕੇਸ ਦੇ ਵਿੱਚ ਨਾਮਜ਼ਦ ਨੇ, ਇਹ ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਗਈ ਆ। ਅਤੇ ਦੂਸਰੇ ਪਾਸੇ ਜੋ ਗਵਾਹ ਨੇ, ਜੋ ਸਬੂਤ ਨੇ, ਕਹਿ ਸਕਦੇ ਗਵਾਹਾਂ ਨੂੰ ਕਿਤੇ ਨਾ ਕਿਤੇ ਡਰਾਉਣ ਦੀ ਕੋਸ਼ਿਸ਼ ਹੋ ਸਕਦੀ ਹੈ, ਇਹ ਇਨਪੁਟ ਹੈ ਜਿਹੜਾ NIA ਨੂੰ ਮਿਲਿਆ ਤੇ NIA ਦੇ ਇਨਪੁਟ ਦੇ ਆਧਾਰ ਦੇ ਉੱਪਰ ਕੋਰਟ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ ਤੇ ਹੁਣ ਉਹਨਾਂ ਦੀ ਸੁਰੱਖਿਆ ਜਿਹੜੀ ਯਕੀਨੀ ਬਣਾਉਣ ਦੇ ਆਦੇਸ਼ ਦਿੱਤੇ ਗਏ ਨੇ।
ਜੀ ਤਾਂ ਕਮਲ, ਜੋ ਸਤੰਬਰ 2024 ਦੇ ਵਿੱਚ ਇਹ ਜੋ ਗ੍ਰੇਨੇਡ ਹਮਲਾ ਹੋਇਆ ਸੀ, ਹਾਲਾਂਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸੀ, ਪਰ ਪੰਜਾਬ ਅਤੇ ਚੰਡੀਗੜ੍ਹ ਦੀਆਂ ਜੋ ਸੁਰੱਖਿਆ ਏਜੰਸੀਆਂ ਨੇ ਉਹਨਾਂ ਦੇ ਵਿੱਚ ਜ਼ਰੂਰ ਜੋ ਹੈ ਹਲਚਲ ਪੈਦਾ ਹੋ ਗਈ ਸੀ।
ਦੇਖੋ ਜੋਤੀ, ਹਲਚਲ ਇਸ ਪੂਰੇ ਮਾਮਲੇ ਦੇ ਵਿੱਚ ਪੈਦਾ ਹੋਣੀ ਬਣਦੀ ਵੀ ਸੀਗੀ। ਉਸ ਦਾ ਕਾਰਨ ਕੀ ਸੀਗਾ ਕਿ ਜਦੋਂ ਅਟੈਕ ਇਹਨਾਂ ਨੇ ਕੀਤਾ, ਉਸ ਤੋਂ ਕੁਝ ਦਿਨ ਪਹਿਲਾਂ ਜਿਹੜੇ ਇਹ ਵਿਅਕਤੀ ਸੀਗੇ, ਇਹ ਰੈਕੀ ਕਰਕੇ ਗਏ ਸੀਗੇ ਉਸ ਜਗ੍ਹਾ ਦੇ ਉੱਪਰ। ਇਹਨਾਂ ਨੇ ਉਸ ਸਮੇਂ ਰੈਕੀ ਕੀਤੀ, ਉਥੋਂ ਆਟੋ ਵਾਲੇ ਦੇ ਨਾਲ ਬੈਠੇ, ਆਟੋ ਵਾਲੇ ਨੂੰ ਲੈ ਕੇ ਗਏ, ਰੈਕੀ ਕਰਕੇ ਆ ਕੇ ਫਿਰ ਬੱਸ ਅੱਡੇ ਬੈਠੇ, ਬੱਸ ਅੱਡੇ ਤੋਂ ਜਿਹੜਾ ਵਾਪਸ ਬੱਸ ਦੇ ਵਿੱਚ ਸਵਾਰ ਹੋ ਕੇ ਵਾਪਸ ਚਲੇ ਗਏ। ਕੁਝ ਦਿਨਾਂ ਬਾਅਦ ਇਹ ਦੁਬਾਰਾ ਤੋਂ ਆਉਂਦੇ ਨੇ, ਉਸ ਆਟੋ ਦੇ ਵਿੱਚ ਬਹਿੰਦੇ ਨੇ। ਹਾਲਾਂਕਿ ਆਟੋ ਚਾਲਕ ਦੇ ਜਿਹੜੇ ਸਾਥੀ ਸੀਗੇ, ਉਹਨਾਂ ਦਾ ਵੀ ਕਹਿਣਾ ਸੀਗਾ ਕਿ ਜਾਂ ਆਟੋ ਚਾਲਕ ਹੋਰਾਂ ਦੇ ਜਿਹੜੇ ਸਟੇਟਮੈਂਟ ਆ ਕਿਸ ਤਰ੍ਹਾਂ ਦੇ ਨਿਕਲ ਕੇ ਆ ਰਹੀਆਂ ਸੀਗੀਆਂ, ਉਸ ਦੇ ਵਿੱਚ ਵੀ ਇਹ ਜਿਹੜੀਆਂ ਚੀਜ਼ਾਂ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਆਟੋ ਚਾਲਕ ਨੂੰ ਨਹੀਂ ਪਤਾ ਸੀਗਾ ਕਿ ਇਹਨਾਂ ਦੇ ਹੱਥ ਦੇ ਵਿੱਚ ਗ੍ਰਨੇਡ ਸੀਗਾ। ਤਾਂ ਉਹ ਉਸੇ ਆਟੋ ਦੇ ਵਿੱਚ ਸਵਾਰ ਹੋ ਕੇ ਜਾਂਦੇ ਨੇ ਚੰਡੀਗੜ੍ਹ ਦੇ ਸੈਕਟਰ 43 ਬੱਸ ਸਟੈਂਡ। ਉਹ ਤੁਸੀਂ ਦੇਖੋ ਜਿਹੜਾ ਮਾਮਲਾ ਕਿੰਨਾ ਗੰਭੀਰ ਬਣਦਾ। ਜਿਹੜਾ ਵਿਅਕਤੀ ਕਹਿ ਸਕਦੇ ਅੰਮ੍ਰਿਤਸਰ ਤੋਂ ਇੱਕ ਗ੍ਰਨੇਡ ਲੈ ਕੇ ਬੱਸ ਦੇ ਵਿੱਚ ਬੈਠ ਸਕਦਾ, ਜੇਕਰ ਉਹਦਾ ਟਾਰਗੇਟ 10 ਸੈਕਟਰ ਤੱਕ ਨਾ ਪੂਰਾ ਹੁੰਦਾ ਤਾਂ ਉਹ ਰਾਸਤੇ ਦੇ ਵਿੱਚ ਕਿਤੇ ਗ੍ਰਨੇਡ ਦੀ ਪਿੰਨ ਖੋਲ ਦਿੰਦਾ ਤਾਂ ਉਹ ਨੁਕਸਾਨ ਹੋਰ ਜ਼ਿਆਦਾ ਹੋਣਾ ਸੀਗਾ। ਬੱਸ ਸੀ, ਬੱਸ ਦੇ ਵਿੱਚ ਬਹੁਤ ਸਾਰੀਆਂ ਸਵਾਰੀਆਂ ਸੀਗੀਆਂ, ਉਸ ਦੇ ਵਿੱਚ ਨੁਕਸਾਨ ਹੋਣਾ ਸੀਗਾ। ਦੂਸਰਾ, ਉਸ ਤੋਂ ਬਾਅਦ ਜਦੋਂ ਬੱਸ ਦੇ ਵਿੱਚ ਉਤਰੇ ਤਾਂ ਸੈਕਟਰ 43 ਦੇ ਕੋਲ ਗਏ, ਬੱਸ ਸਟੈਂਡ ਕੋਲ ਉਤਰੇ। ਬੱਸ ਸਟੈਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਇਹ ਪਬਲਿਕ ਪਲੇਸ ਹੁੰਦਾ, ਕਿੰਨੀ ਭੀੜ ਹੁੰਦੀ ਹੈ। ਚੰਡੀਗੜ੍ਹ ਦੇ ਬੱਸ ਸਟੈਂਡ ਸੈਕਟਰ 43 ਦੇ ਵਿੱਚ ਆਮ ਜਿਹੀ ਹੈ ਕਿ ਉੱਥੇ ਕਾਫੀ ਹੱਦ ਤੱਕ ਜਿਹੜੀ ਭੀੜ ਹੈ ਉਹ ਹੁੰਦੀ ਹੈ। ਉੱਥੇ ਜਿਹੜਾ ਉਹ ਅਟੈਕ ਕਰ ਸਕਦੇ ਸੀਗੇ, ਉੱਥੇ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ। ਹਾਲਾਂਕਿ ਕਿਉਂਕਿ ਉਹਨਾਂ ਦਾ ਟਾਰਗੇਟ ਹੋਰ ਸੀਗਾ, ਜੇਕਰ ਉਹਨਾਂ ਦਾ ਟਾਰਗੇਟ ਬਦਲ ਜਾਂਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀਗਾ। ਉਸ ਤੋਂ ਬਾਅਦ ਉਹ ਸੈਕਟਰ 9, ਸੈਕਟਰ 10 ਵੱਲ ਨੂੰ ਗਏ। ਸੈਕਟਰ 9 ਦੇ ਵਿੱਚ ਬਹੁਤ ਸਾਰੇ ਜਿਹੜੇ ਵੱਡੇ ਦਫ਼ਤਰ ਨੇ, ਚਾਹੇ ਕਿਸੇ ਦੇ ਪੰਜਾਬ ਪੁਲਿਸ ਦਾ ਹੈੱਡਕੁਆਟਰ ਹੋਵੇ, ਚਾਹੇ ਕਿਸੇ ਦੇ ਹੋਰ ਬਹੁਤ ਸਾਰੇ ਜਿਹੜੇ ਵੱਡੇ ਦਫ਼ਤਰ ਨੇ, ਮਿੰਨੀ ਸੈਕਟਰੀਏਟ ਹੈ, ਡਿਊਟੀ ਸੈਕਟਰੀਏਟ ਵਗੈਰਾ, ਹੋਰ ਬਹੁਤ ਸਾਰੀਆਂ ਬਿਲਡਿੰਗਾਂ ਨੇ, ਉਸ ਪਾਸੇ ਨੂੰ ਵੀ ਉਹ ਵੱਧ ਸਕਦੇ ਸੀਗੇ। ਪਰ ਫਿਰ ਉਹਨਾਂ ਦਾ ਟਾਰਗੇਟ ਸੀਗਾ ਸੈਕਟਰ 10। ਉੱਥੋਂ ਸੈਕਟਰ 10 ਜਾਂਦੇ ਨੇ, ਜਿੱਥੇ ਉਹਨਾਂ ਵੱਲੋਂ ਚੱਲਦੇ ਆਟੋ ਦੇ ਵਿੱਚੋਂ ਜਿਹੜਾ ਗ੍ਰਨੇਡ ਆ ਉਹ ਸਿੱਟ ਦੇ ਦਿੱਤਾ ਜਾਂਦਾ। ਹਾਲਾਂਕਿ ਗ੍ਰਨੇਡ ਆ ਜਦੋਂ ਡਿੱਗਦਾ ਤਾਂ ਉਹ ਪਾਰਕ ਦੇ ਵਿੱਚ ਡਿੱਗਦਾ, ਜਿਹੜਾ ਛੋਟਾ ਜਿਹਾ ਅੱਗੇ ਇਹ ਪਾਰਕ ਬਣਿਆ ਹੋਇਆ ਸੀਗਾ ਉਹਨਾਂ ਦੇ ਘਰ ਦੇ ਅੱਗੇ, ਵਿਅਕਤੀ ਦੇ ਜਿਹੜੇ ਘਰ ਦੇ ਅੰਦਰ ਪਾਰਕ ਸੀਗਾ ਉਹਦੇ ਵਿੱਚ ਡਿੱਗਦਾ ਅਤੇ ਉਸ ਗ੍ਰਨੇਡ ਦਾ ਜ਼ਿਆਦਾ ਕੁਝ ਨੁਕਸਾਨ ਨਹੀਂ ਹੁੰਦਾ। ਜਿਹੜੇ ਬਿਲਡਿੰਗ ਦੇ ਸ਼ੀਸ਼ੇ ਹੁੰਦੇ ਨੇ, ਕਿਉਂਕਿ ਧਮਕ ਜਿਹੜੀ ਜ਼ਿਆਦਾ ਸੀਗੀ ਤਾਂ ਉਹ ਸ਼ੀਸ਼ੇ ਟੁੱਟ ਜਾਂਦੇ ਨੇ ਤੇ ਜਲਦੀ ਜਲਦੀ ਜਿਹੜੇ ਆਟੋ ਦੇ ਵਿੱਚ ਵੀ ਭੱਜ ਜਾਂਦੇ ਨੇ, ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਹਾਲਾਂਕਿ ਉਸ ਤੋਂ ਬਾਅਦ ਜਿਹੜੀ ਕਿ ਉਹਨਾਂ ਦੀ ਗ੍ਰਿਫਤਾਰੀ ਆ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕਰ ਦਿੱਤੀ ਜਾਂਦੀ ਹੈ, ਵੱਖ-ਵੱਖ ਥਾਵਾਂ ਤੇ ਜਿਹੜੀ ਰੇਡ ਆ ਉਹ ਕੀਤੀ ਜਾਂਦੀ ਹੈ। ਪਰ ਜਦੋਂ ਇਹ ਅਟੈਕ ਹੋਇਆ ਉਸ ਤੋਂ ਬਾਅਦ ਏਜੰਸੀਆਂ ਵੀ ਕਹਿ ਸਕਦੇ ਆ ਵੱਡੀ ਹਲਚਲ ਜਿਹੜੀ ਏਜੰਸੀਆਂ ਦੇ ਵਿੱਚ, ਪੁਲਿਸ ਦੇ ਵਿੱਚ ਦਿਖਾਈ ਦੇਣ ਲੱਗ ਪਈ ਕਿ ਇਹ ਇਨਫੋਰਮੇਸ਼ਨ ਸੁਰੱਖਿਆ ਏਜੰਸੀਆਂ ਕੋਲ ਕਿਉਂ ਨਹੀਂ ਗਈ ਕਿ ਸੈਕਟਰ 10 ਦੇ ਉੱਪਰ ਕੋਈ ਅਟੈਕ ਹੋ ਸਕਦਾ। ਹਾਲਾਂਕਿ ਇਹ ਵੀ ਇੱਕ ਰੀਜ਼ਨ ਹੋ ਸਕਦਾ ਕਿ ਪਹਿਲਾਂ ਉੱਥੇ ਜਿਹੜੇ ਸਾਬਕਾ ਪੁਲਿਸ ਅਧਿਕਾਰੀ ਰਹਿੰਦੇ ਸੀਗੇ, ਉਹਨਾਂ ਪੁਲਿਸ ਅਧਿਕਾਰੀਆਂ ਹੋਰਾਂ ਦਾ ਜੋ ਉਹਨਾਂ ਨੇ ਘਰ ਛੱਡ ਦਿੱਤਾ, ਉਹ ਇਨਫੋਰਮੇਸ਼ਨ ਪੁਲਿਸ ਕੋਲ ਹੋਵੇ ਕਿ ਉਹਨਾਂ ਨੇ ਘਰ ਛੱਡ ਦਿੱਤਾ, ਹੁਣ ਇੱਥੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ।
ਪਰ ਉਸ ਤੋਂ ਜਿਹੜੇ ਅਟੈਕ ਕਰਨ ਆਏ ਸੀ, ਉਹਨਾਂ ਨੂੰ ਇਹ ਇਨਫੋਰਮੇਸ਼ਨ ਪੂਰੀ ਸਹੀ ਨਹੀਂ ਸੀਗੀ। ਜੇਕਰ ਇਹ ਵੀ ਹੋ ਸਕਦਾ ਸੀਗਾ ਕਿ ਅਟੈਕ ਕਰਨ ਵਾਸਤੇ ਉਹਨਾਂ ਕੋਲ ਗ੍ਰਨੇਡ ਤੋਂ ਇਲਾਵਾ ਜੇਕਰ ਹੋਰ ਵੈਪਨ ਹੁੰਦੇ ਤਾਂ ਉਹ ਅੰਦਰ ਵੜ ਕੇ ਵੀ ਅਟੈਕ ਕਰ ਸਕਦੇ ਸੀਗੇ। ਪਰ ਉਸ ਦਿਨ ਬਚਾ ਰਿਹਾ ਕਿ ਕੋਈ ਵਿਅਕਤੀ ਘਰ ਦੇ ਬਾਹਰ ਨਹੀਂ ਖੜਾ ਸੀਗਾ, ਪਾਰਕ ਦੇ ਵਿੱਚ ਨਹੀਂ ਖੜਾ ਸੀਗਾ, ਨਹੀਂ ਤਾਂ ਹੋਰ ਜਾਨੀ ਨੁਕਸਾਨ ਹੋਣਾ ਸੀਗਾ। ਪਰ ਇਸ ਮਾਮਲੇ ਨੇ ਇੱਕ ਵੱਡੀ ਹਲਚਲ ਜਿਹੜੀ ਉਹ ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ ਦੇ ਵਿੱਚ ਜਾਂ ਕੇਂਦਰੀ ਜਿਹੜੀਆਂ ਜਾਂਚ ਏਜੰਸੀਆਂ ਨੇ ਉਹਨਾਂ ਦੇ ਵਿੱਚ ਲਿਆਂਦੀ ਸੀਗੀ ਕਿ ਕਿਸ ਤਰੀਕੇ ਵਿਦੇਸ਼ਾਂ ਦੇ ਵਿੱਚੋਂ ਬੈਠੇ ਜਾਂ ਪਾਕਿਸਤਾਨ ਦੇ ਵਿੱਚੋਂ ਬੈਠੇ ਜਿਹੜੇ ਅੱਤਵਾਦੀ ਸੰਗਠਨ ਨੇ ਉਹ ਕਿਸ ਤਰੀਕੇ ਜਿਹੜੀਆਂ ਪਲੈਨਿੰਗਾਂ ਰਚ ਰਹੇ ਨੇ। ਅਤੇ ਉਸ ਤੋਂ ਬਾਅਦ ਜ਼ਰੂਰ ਹੈ ਕਿਸੇ ਦੇ ਸਖਤੀ ਹੋਈ, ਕਿਉਂਕਿ ਬਹੁਤ ਸਾਰੇ ਜਿਹੜੇ ਗ੍ਰਨੇਡ ਨੇ ਜਾਂ ਕਿਸੇ ਦੇ ਵੈਪਨ ਨੇ ਇਹ ਉਹ ਵੱਡੀ ਤਾਦਾਦ ਦੇ ਵਿੱਚ ਜਿਹੜੇ ਰਿਕਵਰ ਕੀਤੇ ਜਾ ਰਹੇ ਨੇ।
ਜੀ ਜੀ
ਬਹੁਤ ਸਾਰੇ ਜਿਹੜੇ ਸੰਗਠਨ ਨੇ ਉਹਨਾਂ ਦਾ ਜਿਹੜਾ ਨੈਕਸਸ ਆ ਉਹ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਤੇ ਅਸੀਂ ਉਦੋਂ ਹੀ ਕਿਹਾ ਸੀਗਾ ਕਿ ਇਹ ਜਿਹੜਾ ਪੂਰਾ ਨੈਕਸਸ ਆ, ਇਸ ਨੈਕਸਸ ਨੂੰ ਜਿਹੜੀ ਐਨਆਈਏ ਦੀਆਂ ਜਾਂ ਜਿਹੜੀਆਂ ਜਾਂਚ ਏਜੰਸੀਆਂ ਨੇ ਜਾਂ ਵੱਖ-ਵੱਖ ਜਿਹੜੀਆਂ ਹੋਰ ਜਾਂਚ ਏਜੰਸੀਆਂ ਨੇ ਉਹ ਪਛਾਣ ਰਹੀਆਂ ਨੇ ਤਾਂ ਕਿ ਜਿਹੜੀ ਇੱਕ ਇੱਕ ਪਹਿਲੂ ਤੇ ਕਾਰਵਾਈ ਕੀਤੀ ਜਾ ਸਕੇ। ਪਰ ਹੁਣ ਉਹ ਸਾਰੇ ਪਹਿਲੂਆਂ ਦੇ ਉੱਪਰ ਕਾਰਵਾਈ ਹੋ ਰਹੀ ਹੈ। ਦੂਸਰੇ ਪਾਸੇ ਜਿਹੜਾ ਗਵਾਹਾਂ ਦੇ ਉੱਪਰ ਖਤਰੇ ਦਾ ਜਿਹੜਾ ਇਨਪੁਟ ਹੈ ਉਹ ਐਨਆਈਏ ਦੇ ਕੋਲ ਆ ਰਿਹਾ, ਜਿਸ ਤੋਂ ਬਾਅਦ ਉਹਨਾਂ ਦੀ ਸੁਰੱਖਿਆ ਲਾਜ਼ਮੀ ਕਰਨ ਵਾਸਤੇ ਜਿਹੜੀ ਇਹ ਮਨਜ਼ੂਰੀ ਹੈ ਇਹ ਮੰਗੀ ਗਈ ਸੀ।
ਜੀ ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਕਮਲ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਚੰਡੀਗੜ੍ਹ ਗ੍ਰੇਨੇਡ ਹਮਲੇ ਦੇ 26 ਗਵਾਹਾਂ ਨੂੰ ਜਾਨ ਦਾ ਖਤਰਾ ਹੈ। ਇਸ ਖਤਰੇ ਸੰਬੰਧੀ ਐਨਆਈਏ ਨੂੰ ਇਨਪੁਟ ਮਿਲਿਆ ਹੈ, ਤਾਂ ਹੁਣ ਅਦਾਲਤ ਦੇ ਵੱਲੋਂ 26 ਗਵਾਹਾਂ ਨੂੰ ਸੁਰੱਖਿਆ ਦੇਣ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਇਸ ਤੋਂ ਇਲਾਵਾ 26 ਗਵਾਹਾਂ ਦੇ ਨਾਮ ਵੀ ਗੁਪਤ ਰੱਖਣ ਦੇ ਆਦੇਸ਼ ਨੇ ਜੋ ਜਾਰੀ ਕੀਤੇ ਗਏ ਨੇ।